ਦੋਸਤੋ, ਝੋਟੀ ਵਿਖਾਉਣ ਲੱਗੇ ਆ ਤੁਹਾਨੂੰ ਇੱਕ। ਦੂਜਾ ਸੂਆ ਸਾਡੇ ਕੋਲ ਸੂਈ ਯਾਰ ਕਿ ਤੀਜੇ ਸੂਏ ਗੱਭਣ ਆ ਜੇ। ਲਗਭਗ ਇਹਦੇ ਅਠਾਰਾਂ ਤੋਂ ਵੀਹ ਦਿਨ ਰਹਿੰਦੇ ਆ ਜੇ ਸੂਣ ਨੂੰ। ਤੇ ਸਾਡੇ ਵੀਰ ਭਰਾ ਕਰਦੇ ਕੀ ਆ ਵੀ ਦਵਾਈਆਂ, ਫੀਡਾਂ, ਪਤਾ ਨਹੀਂ ਕੀ ਕੀ ਦਵਾਈਆਂ ਦੇ ਕੇ ਤਿਆਰ ਕਰਦੇ ਆ ਮੱਝਾਂ ਨੂੰ, ਸੂਣ ਵਾਲੀਆਂ ਨੂੰ। ਅਠਾਰਾਂ ਤੋਂ ਵੀਹ ਦਿਨ ਝੋਟੀ ਨੂੰ ਸੂਣ ਨੂੰ ਰਹਿੰਦੇ ਆ, ਤੇ ਤੁਸੀਂ ਆਪ ਵੇਖ ਲਓ ਵੀ ਜਿੰਨੀ ਕੁ ਝੋਟੀ ਬਣੀ ਆ ਥੱਲਿਓਂ। ਤੇ ਘਰ ਦੀ ਖੁਰਾਕ ਆਪਣੇ ਜਿਹੜਾ ਘਰ ਦਾ ਦਾਣਾ ਆ, ਘਰ ਦਾ ਵੰਡ ਆ, ਤਿਆਰ ਕੀਤਾ ਆ, ਜੋ ਮੈਂ ਆਪਣੇ ਫਾਦਰ ਸਾਹਿਬ ਤੋਂ ਸਿੱਖਿਆ, ਆਪਣੇ ਪਿਓ ਤੋਂ ਸਿੱਖਿਆ ਜੋ, ਉਹੀ ਇਹਨੂੰ ਤੇ ਵੰਡ ਦਿਖਾ ਕੇ ਇਹਨੂੰ ਤਿਆਰ ਕਰਾਂਗੇ। ਤੇ ਵੀਹ ਬਾਈਆਂ ਦਿਨਾਂ ਬਾਅਦ ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਫਿਰ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਕੀ ਕੀ ਦਾਣਾ ਪਾਇਆ, ਕੀ ਕੀ, ਸਾਰਾ ਕੁਝ ਤੁਹਾਨੂੰ ਦੱਸਾਂਗੇ ਡਿਟੇਲ 'ਚ। ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਵੀ ਫਾਈਵ ਨਹੀਂ, ਕੋਈ ਟ੍ਰਾਂਜੀਸ਼ਨ ਫੀਡ ਨਹੀਂ। ਆਪਣਾ ਵੰਡ ਤਿਆਰ ਕਰਾਇਆ, ਆਹ ਵੰਡ ਤਿਆਰ ਕਰਾਇਆ ਜੇ ਆਪਣਾ। ਤੇ ਵੀਰਾਂ ਭਰਾਵਾਂ ਨੂੰ ਦੱਸਾਂਗੇ ਸਾਰਾ ਹੀ। ਮਹੀਨੇ ਬਾਅਦ ਜਦੋਂ ਝੋਟੀ ਸੂ ਪਈ, ਇਹਦੀ ਤਿਆਰੀ ਦਿਖਾਵਾਂਗੇ, ਫਿਰ ਵੀਡੀਓ ਪਾਵਾਂਗੇ, ਪੂਰੀ ਡਿਟੇਲ 'ਚ ਦੱਸਾਂਗੇ ਵੀ ਕਿਹੜਾ ਕਿਹੜਾ ਵੰਡ ਪਾ ਕੇ ਤੇ ਕੀ ਉਹਦਾ ਰਿਜ਼ਲਟ ਨਿਕਲਿਆ। ਤੁਸੀਂ ਆਪ ਵੇਖ ਲਓ ਝੋਟੀ ਦਾ, ਜੇ ਅਠਾਰਾਂ ਕਿਲੋ ਦੁੱਧ ਪਿਛਲੇ ਸੂਏ, ਦੂਜੇ ਸੂਏ ਮੈਂ ਚੋਇਆ ਇਹਦਾ, ਤੇ ਤਿਆਰੀ ਵੇਖ ਲਓ ਕਿੰਨੀ ਕੁ ਆ। ਅਠਾਰਾਂ ਦਿਨ ਰਹਿੰਦੇ ਅਜੇ, ਅਠਾਰਾਂ ਤੋਂ ਵੀਹ ਦਿਨ। ਤੇ ਮਿਲਦੇ ਆ ਦੋਸਤੋ ਫਿਰ ਜਦੋਂ ਝੋਟੀ ਸੂੰਦੀ ਆ, ਫਿਰ ਮਿਲਦੇ ਆ, ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।